ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ?
ਬੱਲੋ ਜੀ।
ਆਪ ਤਹਿਸੀਲ?
ਤਹਿਸੀਲ ਫੂਲ ਜੀ।
ਤਹਿਸੀਲ ਫੂਲ ਆ ਹਨਾ ਆਪਾਂ ਨੂੰ।
ਜ਼ਿਲ੍ਹਾ ਬਠਿੰਡਾ ਜੀ।
ਤੇ ਬਾਈ ਦੀ ਘਰ ਦੀ ਝੋਟੀ ਆ, ਮੈਨੂੰ ਮੇਰੇ ਹਿਸਾਬ ਨਾਲ ਘਰ ਦੀ ਨਾ ਜੀ?
ਹਾਂਜੀ।
ਘਰ ਦੀ ਝੋਟੀ ਆ ਤੇ ਇੱਕ ਅੱਧੀ ਵੇਚਦੀ ਲੈ ਵੀ ਲੈਂਦਾ ਬਾਈ, ਕਹਿੰਦਾ ਘਰ ਦੀ ਝੋਟੀ ਆ ਇਹ, ਠੀਕ ਆ ਜੀ। ਤੇ ਆਜੋ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਵਧੀਆ ਠੀਕ।
ਵੀਰੇ ਨੰਬਰ ਬੋਲੋ।
99150 ਜੀ 92490।
ਦੁਬਾਰਾ ਫੇਰ ਬੋਲ ਦਿਓ।
99150 ਜੀ 92490।
ਪਿੰਡ ਬੱਲੋ।
ਹਾਂਜੀ।
ਤੇ ਵੀਰੇ ਅੱਜ ਆਪਾਂ ਘਰ ਦੀ ਝੋਟੀ ਵਿਕਾਊ ਕਰੀ ਆ, ਹੈ?
ਹਾਂਜੀ।
ਊਂ ਇੱਕ ਅੱਧੀ ਲੈ ਵੀ ਲੈਂਦੇ ਤੁਸੀਂ?
ਇੱਕ ਅੱਧੀ ਲੈ ਵੀ ਲੈਂਦੇ ਜੀ।
ਠੀਕ ਆ, ਪਿੰਡ ਆਪਣਾ ਬੱਲੋ ਹਨਾ?
ਹਾਂਜੀ।
ਤੇ ਵੀਰੇ ਕਿਹੜਾ ਸੂਆ ਸੂੰਦੀ ਆ ਹੁਣ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ, ਦੂਜਾ ਸੂਆ ਆ ਗਿਆ। ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਪਹਿਲੇ ਸੂਏ ਨੇ 12 13 ਨਾਰਮਲ ਹੀ ਦਿੱਤਾ ਜੀ, ਨਾਰਮਲ।
ਵਧੀਆ ਗੱਲ ਕਰੀ ਆ ਹਨਾ, ਐਵੇਂ 15 ਨਹੀਂ ਕਿਹਾ। ਤੇ ਐਤਕੀ ਵੀਰੇ ਕਿੰਨਾ ਦੇ ਦੂਗੀ?
ਐਤਕੀ ਆਪਾਂ ਦੁੱਧ 15 16 ਦੇਊ ਜੀ, ਆਪਾਂ 14 ਹੀ ਕਹਿੰਦੇ ਆ ਅਗਲੇ ਨੂੰ।
14 ਕਿਲੋ।
ਹਾਂਜੀ।
ਠੀਕ ਆ ਜੀ, 15 16 ਕਿਲੋ ਤੋਂ ਕੱਢ ਲਓ, ਇਹਨੂੰ ਤੋਰ ਕੇ ਦਿਖਾ ਦਈਏ। ਤੇ ਬਾਕੀ ਦਾ ਜੀ ਦਿਨ ਕਿੰਨੇ ਕੱਟੂਗੀ ਵੀਰੇ?
ਦਿਨ ਵੀਰੇ 10 ਬਾਕੀ ਹੈ ਜੀ।
ਠੀਕ ਆ, ਦਿਨ 10 ਕੱਟੂਗੀ ਹਨਾ। ਲੈ ਚੱਲੋ, ਕਰਾ ਦਈਏ ਤੋਰਾ ਤਾਰਾ ਚੈੱਕ। ਤੇ ਬਾਕੀ ਦਾ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ ਵੀਰੇ। ਜੇ ਆਪਾਂ ਗੱਲ ਕਰ ਲਈਏ, ਸਾਹਣ ਵਰਗੀ ਪਈ ਆ ਹਨਾ। ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰਾਈਏ ਚੈੱਕ ਤੁਹਾਨੂੰ, ਦੇਖੋ ਕੱਲਾ ਕੱਲਾ ਥਣ।
ਸੀਲ ਠੰਡੀ ਇੰਨੀ ਹੈ ਜੀ।
ਸੀਲ ਬਹੁਤ ਆ ਹਨਾ ਵੀਰੇ, ਮਾਰੀਆਂ ਹੱਥ ਉੱਥ। ਆਹ ਦੇਖੋ ਜੀ, ਭਾਵੇਂ ਦੀ ਜਵਾਕ ਖੋਲੀ ਫਿਰਨ ਹਨਾ।
ਕੋਈ ਮਰਜ਼ੀ ਕਰੀ ਹਾਂਜੀ।
ਓਕੇ ਜੀ, ਦੂਜੀ ਸਾਈਡ ਦੇ ਵੀ ਆਪਾਂ ਥਣ ਤੁਹਾਨੂੰ ਕਰਾਈਏ ਚੈੱਕ। ਤੇ ਬਾਈ ਨੇ ਤਾਂ ਵੇਚਣੀ ਵੇਚਣੀ ਆ ਤੇ ਚੰਗੀ ਸੀਲ ਝੋਟੀ ਆ ਜੀ। ਇਧਰ ਨੂੰ ਲਿਆਓ ਇਹਨੂੰ ਇੱਕ ਵਾਰੀ ਹੋਰ। ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਸੀਨੇ ਦੀ ਆ ਜੀ। ਕਰਿਓ ਚੈੱਕ, ਕੁਆਲਿਟੀ ਕਰੋ ਚੈੱਕ। ਲੈ ਚੱਲ ਵੀਰੇ। ਠੀਕ ਆ ਜੀ। ਤੇ ਦੁੱਧ 14, 13 14 ਕਿਲੋ ਇਹਨੇ ਕੱਢ ਦੇਣਾ ਹਨਾ ਵੀਰੇ?
ਆਰਾਮ ਨਾਲ ਜੀ, ਆਰਾਮ ਨਾਲ।
ਠੀਕ ਆ ਵੀਰੇ।
ਹਾਂਜੀ।
ਤੇ ਆਹ ਦੇਖੋ ਜੀ, ਸੀਲ ਸੂਲ ਪੂਰੀ ਹੈ ਹਨਾ। ਤੇ ਥਣਾਂ ਥੁਣਾ ਦੀ ਓਕੇ ਆ ਵੀਰੇ?
ਜਿਵੇਂ ਮਰਜ਼ੀ ਬਾਈ ਹੁਣ ਬਾਈ ਜਾ ਭਾਵੇਂ ਥੱਲੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾ ਭਾਵੇਂ ਸੂਈ ਤਗੜਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਠੀਕ ਆ ਜੀ, ਠੀਕ ਆ ਵੀਰੇ। ਤੇ ਵੀਰੇ ਦੁੱਧ ਕਿੰਨਾ ਕੁ ਸਮਾਂ ਦਿੰਦੀ ਰਹੀ ਆ ਇਹ?
ਦੁੱਧ ਵੀਰੇ ਆਪਾਂ ਤਾਂ 2 ਮਹੀਨੇ ਛੱਡਦੇ ਆ ਪਹਿਲਾਂ, ਚਾਹੇ ਛੱਡ ਹੀ ਨਾ ਬਾਈ ਯਾਰ, ਇੰਨੀ ਕੂਨੀ ਕੱਟੀ ਹੈ ਜੀ।
ਆਰਾਮ ਨਾਲ ਦੇ। ਠੀਕ ਆ ਜੀ, ਓਕੇ ਓਕੇ।
ਹਾਂ, ਜਿਆਦਾ ਹੀ ਰੱਖੂ ਜਿਹੜਾ ਬੰਦਾ ਲਗਾ, ਘਰੇ ਰੱਖਣ ਵਾਲੀ ਚੀਜ਼ ਹੈ।
ਤੇ ਠੀਕ ਆ ਜੀ ਵੀਰੇ।
ਹਾਂਜੀ,
ਤੇ ਯਾਨੀ ਚੰਗੀ ਆ ਹਨਾ। ਤੇ ਡਿਮਾਂਡ ਵੀਰੇ
ਡਿਮਾਂਡ ਫੋਨ ਤੇ ਕਰ ਲਾਂਗੇ ਜੀ, ਜੈ ਜੀ ਹੋ
ਜਾਇਜ਼ ਹੀ ਹੋਊ ਨਾ ਜਮਾ? ਬਾਈ ਕਹਿੰਦਾ ਵੀ ਆਪਾਂ ਫੋਨ ਤੇ ਡਿਮਾਂਡ ਕਰ ਲਾਂਗੇ, ਹੋਊਗੀ ਜਮਾ ਜਾਇਜ਼। ਤੇ ਕਿਸੇ ਨੇ ਵੀਰ ਨੇ ਵੇਚਣਾ ਇਹਨੇ ਲੈਣੀ ਹੋਈ ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਹਿਸਾਬ ਨਾਲ ਛੱਡ ਕੇ ਦੇ ਦੂਗਾ। ਠੀਕ ਹੈ ਜੀ। ਤੇ ਕੋਈ ਬਾਹਲਾ ਨਾਰਮਲ ਰੇਟ ਵੀ ਨਹੀਂ ਹੋਣਾ ਇਹਦਾ ਵੀ, ਜਾਣੀ ਐਵੇਂ ਉਹ ਹੋਵੇ। ਚੰਗੀ ਹੈ ਜੀ ਝੋਟੀ, ਮੈਂ ਤੁਹਾਨੂੰ ਦੱਸ ਦਿਆਂ ਪੰਜਾਬੀ 'ਚ। ਆਹ ਦੇਖੋ ਜੀ ਥਣ, ਮੈਂ ਤੁਹਾਨੂੰ ਫੇਰ ਕਰਾਵਾਂ ਇਹਦੇ ਚੈੱਕ ਨੇੜੇ ਤੋਂ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗਏ।
ਗਾਂ ਵਰਗੀ ਹੈ ਬਾਈ, ਚਾਹੇ ਹੁਣ ਐ ਬਹਿ ਜਾ ਚੋਣ, ਐ ਲੈ ਐ ਬਹਿ ਜਾ ਚਾਹੇ ਚੋਣ,
ਹਾਂ ਓਕੇ, ਆਹ ਬਹੁਤ ਇਹਦੀ ਸਿਫਤ ਆ ਹਨਾ ਵੀਰੇ ਯਾਰ। ਆਹ ਦੇਖੋ। ਠੀਕ ਆ ਵੀਰੇ। ਤੇ ਬਾਕੀ ਤਾਂ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਰਿਹਾ ਜੀ, ਕੱਦ ਕਾਠ ਬਹੁਤ ਵੱਡਾ, ਕੱਦ ਕਾਠ ਦੀ ਕਮੀ ਖੜੀ ਵੀਰੇ ਨਾਲ ਇਹਦੇ ਜਮਾ ਹੋ ਕੇ ਦਿਖਾਈਏ ਆਪਾਂ ਕੱਦ। ਆਹ ਦੇਖੋ ਜੀ, ਤੇ ਸੈਂਪਲ ਬੰਦੇ ਆ ਵੀਰ। ਆਹ ਦੇਖੋ ਜੀ। ਤੇ ਬਾਈ ਕਹਿੰਦਾ ਡਿਮਾਂਡ ਇਹਦੀ ਫੋਨ ਤੇ ਹੋਊਗੀ। ਠੀਕ ਆ ਜੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ, ਕੂਸਾਂ ਚੱਕੀ ਫਿਰਦੀ ਆ ਹਨਾ।
ਜਿਵੇਂ ਮਰਜ਼ੀ ਬਾਈ ਐ ਬਹਿ ਜਾ ਭਾਵੇਂ ਦੀ, ਐ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਮੱਝ ਨੂੰ।
ਤੇ ਬਾਕੀ ਦਾ ਕਿਸੇ ਵੀ ਪੱਖੋਂ ਮੇਰੇ ਨਜ਼ਰ ਦੇ ਵਿੱਚ ਕੋਈ ਵੀ ਕਮੀ ਝੋਟੀ ਦੇ ਵਿੱਚ ਨਹੀਂ ਆਈ, ਹੈ ਨਾ ਜੀ? ਤੇ ਵੀਰੇ ਨੰਬਰ ਫੇਰ ਬੋਲ ਦੇ।
99150 ਜੀ, 92490।
ਪਿੰਡ ਬੱਲੋ।
ਬੱਲੋ ਜੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।